ਆ ਵੀ ਦੇਖੋ, ਮੰਮੀ ਹੋਣਾਂ ਦੇ ਲਾਗੇ ਹੋਇਆ। ਚਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਘੈਂਟ ਹੋ ਤੇ ਮੈਂ ਵੀ ਇੱਕਦਮ ਵਧੀਆ। ਤੇ ਜਿਹਨੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਮੈਂ ਤੇ ਚੱਲਿਆ ਵਾਂ ਆਪਣੀ ਵਾਈਫ ਦੇ ਨਾਲ, ਕੱਲ੍ਹ ਵਾਲੇ ਦੀਵਾਲੀ ਵਾਲੇ ਥੋੜ੍ਹੇ ਪਟਾਕੇ ਬਚੇ ਆ, ਆਤਿਸ਼ਬਾਜ਼ੀ ਕਰਾਂਗੇ ਕੋਠੇ ਤੇ ਜਾ ਕੇ। ਤੇ ਆਪਾਂ ਏਜੰਸੀ ਦੇ ਵਿੱਚ ਪੂਜਾ ਕਰ ਆਏ ਆ। ਤੇ ਆਹ ਇੱਕ ਵਾਰੀ ਕਲਿੱਪ ਚੈੱਕ ਕਰੋ ਤੁਸੀਂ। ਕਰ ਆਏ ਜੇ ਤੇ ਵਿਸ਼ਵਕਰਮਾ ਡੇ ਦੀ ਅਸੀਂ ਪੂਜਾ ਕਰ ਆਏ ਆ। ਸੋ ਮੈਂ ਤੇ ਆਪਣੀ ਵਾਈਫ ਦੇ ਨਾਲ ਚੱਲਿਆ ਵਾਂ ਕੋਠੇ ਤੇ ਆਤਿਸ਼ਬਾਜ਼ੀ ਕਰਨ, ਨਾਲ ਫੈਮਿਲੀ ਵੀ ਹੋਏਗੀ ਆਪਣੀ। ਤੇ ਆ ਜਾਓ। ਹਾਂਜੀ, ਹਾਂਜੀ, ਆ ਜਾਓ ਫਿਰ ਚੱਲੀਏ।
A few moments later.
ਪਟਾਕੇ ਲਾ ਕੇ ਅਸੀਂ ਆ ਗਏ ਉੱਤੇ। ਤੇ ਡੈਡੀ ਨੇ ਸਭ ਤੋਂ ਪਹਿਲਾਂ ਕਿਹੜਾ ਪਟਾਕਾ ਲਾਇਆ, ਤੜ ਤੜ ਚਲਾਇਆ ਹੈ, ਉਹ ਵੀਡੀਓ ਅਸੀਂ ਰਿਕਾਰਡ ਨਹੀਂ ਕਰ ਪਾਏ। ਇੱਧਰ ਆਪਣੀ ਸਿਸਟਰ ਖਲੋਤੀ ਹੈ, ਵਾਈਫ ਆ ਬੈਠੀ ਹੈ। ਤੇ ਬਾਕੀ ਡੈਡੀ ਕਰੋ ਸਟਾਰਟ ਇਹ ਬੰਬ ਤੋਂ, ਬੰਬ ਚਲਾਓ ਕੋਈ, ਆਹ ਚਲਾਓ। ਡੱਬੀ ਵੀ ਲਿਆਂਦੀ ਸੀ ਮੈਂ। ਡੈਡੀ ਜੀ ਚਲਾਉਣ ਲੱਗੇ ਨੇ ਹੁਣ।
ਇੱਧਰ ਨਾ ਚਲਾਈਏ, ਉੱਧਰ ਡਿੱਗ ਪਏ ਸਾਰੇ।
ਹਾਂ।
ਲਓ ਜੀ, ਅੱਜ ਮੈਂ, this is fight bomb, जिसको चलाने लगा हूँ मैं। ये बम बहुत, मैं ਹੁਣ भागने वाला हूँ। ਉਹ ਦੀਵਾ ਰੱਖਿਆ ਸੀ।
ਚੱਲ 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 ਚੱਲ, ਚਲਾਓ। ਮੋਮਬੱਤੀ ਵੀ ਲਿਆਂਦੀ। ਇਹ ਮੇਰੀ ਵਾਈਫ ਹੀ ਚਲਾਉਣ ਲੱਗੇ ਆ ਪਟਾਕੇ।
बहुत तेज हो रहा है।
ਚਲੋ ਚਲਾਈਏ, ਆ ਜਾਓ।
ਆਓ ਉੱਥੇ ਜਾ ਪਰੇ ਪਰੇ।
ਆ ਜਾ ਅਨੂ, ਆ ਜਾਓ, ਪਟਾਕਾ ਚੱਲ।
ਇੱਧਰ ਹੋ ਜਾ ਤੂੰ। ਮਾਸੀ ਆ ਤੇਰੀ ਪਟਾਕੇ ਚਲਾਉਣ ਡਈ ਓ। ਆ ਨਾਲ ਚੱਲਣ ਡਿਆ ਈ।
ਅੱਗੇ ਆ ਸਕੂ।
ਮਿੱਤਰੋ, ਡੈਡੀ ਹੁਣ ਫੜਿਓ।
ਲੈ ਫੜਾ।
ਸੋ ਮੈਂ ਤੇ ਅਨੂ ਚਲਾਉਣ ਲੱਗੇ ਨੇ ਪਟਾਕੇ। ਆ ਜਾਓ।
ਇੱਧਰ ਨੂੰ ਖਾਵਾਂ ਕਰਕੇ।
ਅਨੂ।
ਨਹੀਂ, ਬੈਕ ਕੈਮਰਾ।
ਆ ਜਾ।
ਇਹ ਤੜ ਤੜ ਕਰਨ ਵਾਲਾ ਆ।
ਤੜ ਤੜ ਤੇ ਨਾਲੇ ਆ ਵੀ ਤੜ ਤੜ ਕਰੂਗਾ। ਇੱਥੇ ਆ। ਆਇਆ ਅੱਗੇ ਆਇਆ ਨਹੀਂ, ਦੂਰ ਨਾ ਕਰ। ਇਹ ਕਿਹੜਾ ਠਾ ਹੋਣਾ?
ਤੇ ਆ ਤੇ ਘੁੰਮ ਕੇ ਥੱਲੇ ਡਿੱਗੀ ਤੇ।
ਇਹਨੂੰ ਨਹੀਂ ਲਾਉਣਾ। ਪਹਿਲਾਂ ਤੜ ਤੜ।
ਬਸ।
ਨਹੀਂ ਆਉਂਦੀ ਵਿੱਚ।
ਭਾਬੀ ਹੋ ਜਾ, ਭਾਬੀ ਉੱਧਰ, ਇੱਧਰ ਨੂੰ ਹੋ ਜਾ, ਹੋ ਜਾ, ਗਾੜੀ ਅੱਗ ਤੇ ਲੱਗ।
ਸੋ ਮਿੱਤਰੋ, ਆਪਣੇ ਡੈਡੀ ਜੀ ਚਲਾਉਣ ਲੱਗੇ ਸਫੇਰਾ ਨਾਗ। ਆ ਜਾਓ। ਇਹ ਮੋਮਬੱਤੀ ਆ ਲਓ, ਮੋਮਬੱਤੀ ਜਗਾ ਲਓ। ਉਹ ਉਧਰ ਨੂੰ ਚਲਾਓ। ਕਿੱਧਰ ਨੂੰ ਚਲਾਓਗੇ?
ਇੱਥੇ ਆ, ਮੈਂ ਪੁੱਠਾ ਕਰਕੇ ਚਲਾਉਣਾ ਪੈਣਾ ਈ।
ਇਹਨੇ ਤਾਂਹ ਨੂੰ ਚੱਲ ਜਾ।
ਵਧੀਆ, ਵਧੀਆ।
ਪਰੇ ਹੋ ਜਾ ਲਾ ਕੇ।
ਪਰਾਂ ਜੀ ਸੱਪਾ।
ਅਨੂ ਪਰੇ ਹੋ ਜੀ। ਸੱਪ ਹੀ ਪੁੱਠਾ ਕਰਤਾ ਜੀ।
ਕਿੱਧਰ ਗਿਆ ਜੀ?
ਉਹ ਲੱਗ ਗਿਆ। ਸੋ ਮਿੱਤਰੋ, ਅਸੀਂ ਚਲਾਉਣ ਲੱਗੇ ਹਾਂ ਹਲਵਾਈ।
ਹਾਏ।
ਕਿੱਥੇ ਗਈ? ਮੈਨੂੰ ਲੱਭੀ ਨਹੀਂ।
ਤਰ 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 ਤਰ। ਉਹ ਤਰ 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 ਤਰ। ਸੋ ਮੰਮੀ ਤੇ ਡੈਡੀ ਤੜ ਤੜ ਵਾਲਾ ਬੰਬ ਚਲਾ ਰਹੇ ਨੇ।
ਓਹੋ, ਤੜ ਤੜ ਹੀ ਹੋਣਾ ਇਹਦਾ।
ਚੱਲ ਇੱਧਰ ਵੇਖੋ।
ਮਾਂ ਲੁੱਟਦੀ।
ਵੀਡੀਓ ਨਾ ਖਰਾਬ ਕਰਿਆ ਕਰ, ਮੁੰਡੇ ਨੇ ਪੈਸੇ ਖਰਚੇ ਆ। ਕਰਨਾ ਫਿਰ ਪਾਣੀ ਹੋਰ।
ਸਾਡੀ ਮੁੱਕ ਵੀ ਜਾਣੀ।
ਹਾਏ।
ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ।
ਚੱਲ ਸਪੜਾ। ਮੇਰੇ ਪੈਰ ਤੇ ਪੈਣ ਡਿਆ ਈ।
ਚਲੋ ਇੱਧਰ ਆ ਜਾ, ਲੋ ਆ ਜਾ, ਲੋ ਆ ਜਾ।
ਲੋ ਯਾਰ।
ਓਏ, ਤਾਂ ਤਾਰਾਂ ਨੂੰ ਲੱਗ ਜੂ।
ਨਹੀਂ ਲੱਗਦਾ, ਲੋ ਆ ਜਾ ਸਾਰੇ, ਸਾਰੇ, ਸਾਰੇ ਹੁਣ।
2 ਮਿੰਟ ਵਿਚਕਾਰ ਕਰਕੇ ਏਦਾਂ।
ਆ ਵੇ ਦੇਖੋ ਮੰਮੀ। ਉਧਰ ਵੇ।
ਮੰਮੀ ਹੁਣਾਂ ਦੇ ਲਾਗੇ ਹੋਇਆ, ਵਿਚਕਾਰ ਹੋਇਆ।
ਅਨੂ ਆਉਂਦੀ ਆ?
ਹਾਂ, ਮੰਮੀ ਨਹੀਂ ਆਉਂਦੀ।
ਹੁਣ ਇੱਕ।
ਇਹਨਾਂ ਨੂੰ ਕਿਸ ਤਰ੍ਹਾਂ ਦੇ ਧਿਆਨ ਵੱਜਣ ਲੱਗ ਤਰ੍ਹਾਂ ਲੱਗਾ।
ਸਬਰਾਂ ਵਾਜਾ ਮਾਰਦੇ।
ਸੋ ਮੰਮੀ ਡੈਡੀ ਦੂਸਰੀ ਵਾਰ ਦੂਸਰੀ ਹਲਵਾਈ, ਇੱਕ ਨਹੀਂ ਚਲੀ, mission failed. Go.
ਇਹ ਤਾਂ ਚੱਲਣ ਲੱਗੀ ਹੋਈ, ਫੀਤੇ ਨੂੰ ਲੱਗੀ ਨਹੀਂ ਤੇ ਕਾਗਜ਼ ਨੂੰ ਲੱਗੀ।
Mission passed, mission.
ਚੱਲ ਕਰਦੇ ਸਟਾਰਟ, ਕਰਦੇ ਸਟਾਰਟ, ਕਰਦੇ ਸਟਾਰਟ।
ਆ ਜਾ, ਆ ਜਾ, ਆ ਜਾ। ਦਿਖਾ ਹੁਣ, ਵੇਖਿਆ ਜਾ ਕੇ। ਹੁਣ ਆਹ ਦੇਖ, ਇੱਕ ਇੱਕ ਕਰਕੇ ਚੱਲਣੀ ਹੈ, ਦੋ ਨਹੀਂ। ਸੋ ਮਿੱਤਰੋ, ਇਹ ਰਹਿ ਗਈ ਜੇ ਲਾਸਟ ਹਲਵਾਈ ਤੇ ਥੋੜੇ ਜਿਹੇ ਹਲੇ ਬੰਬ ਪਏ ਨੇ ਤੇ ਬਾਕੀ ਚਲਾਉਣੇ ਆ। ਬਾਕੀ ਘਰਦਿਆਂ ਨੇ ਵੇਖਿਆ ਕਿੰਨੀ ਇੰਜੋਇਮੈਂਟ ਕੀਤੀ ਆ, ਹਲੇ ਹੋਰ ਕਰਨੀ ਆ। ਚਲੋ ਆ ਜਾਓ ਫਿਰ, ਆ ਜਾਓ, ਲਾਗੇ ਆ ਜਾਓ, ਲਾਗੇ ਆ ਜਾਓ ਕੈਮਰਾਮੈਨ।
कैमरामैन, हम आपके कैमरामैन हैं।
ਲਾਗੇ ਆ ਜਾਓ ਕੈਮਰਾਮੈਨ।
हम कैमरा वूमैन हैं।
ਵੂਮੈਨ, ਲਾਗੇ ਆ ਜਾਓ। ਅੱਗ ਦੇ ਲਾਗੇ ਆ, ਬਾਅਦ ਚ ਪਿੱਛੇ ਕਰਦੀ।
ਇਹ ਕਹਿਣ ਚੜਨੀ ਆ।
ਡੈਡੀ ਸੈਡ ਡੈਡੀ ਕੋ ਹੋ ਗਈ।
ਚਲੋ ਜੀ।
ਸੋ ਮਿੱਤਰੋ, ਆ ਰਹਿ ਗਏ ਜੀ ਆਪਣੇ ਕੋਲ ਦੋ ਬਲੂਨ ਤੇ ਆ ਮੰਮੀ ਜੀ ਆ ਨਾਲ ਦੀ ਮੇਰੀ।
ਨਿੱਕੀ ਤੇ ਬੜੀ
ਆ ਨਿੱਕੀ ਭੈਣ ਚਲਾਉਣ ਲੱਗੀ ਜੀ ਸਭ ਤੋਂ ਪਹਿਲਾਂ, ਲਾਡਲੀ ਭੈਣ।
ਡੈਡੀ ਦਾ ਸੁਪਨਾ ਕਿੰਨੇ ਜਾਣੇ ਚੜਾ।
ਤੇ ਇਹ ਚਲਾਉਣ ਲੱਗੇ। ਆ ਜਾਓ। ਸੋ ਮਿੱਤਰੋ, ਉਹ ਦੇਖੋ ਜੀ ਆਪਣਾ ਗੁਬਾਰਾ।
ਤਾਂ ਨੂੰ ਨਹੀਂ ਜਾਣ ਡਿਆ, ਠਾਹ ਨੂੰ ਆਣ ਡਿਆ।
ਓਏ ਹੋਏ।
ਉਹ ਕਹਿ
ਖੁਸ਼ੀ ਇਹਦੀ।
ਪਲਾਟ ਤੇ।
ਫੜ ਲਓ, ਫੜ ਲਓ ਤੇ ਜਾ ਕੇ ਫੜ ਲਓ। ਥੱਲੇ ਆ ਗਿਆ ਪਰ ਅੱਗ ਲੱਗ ਜਾਏਗੀ ਹੁਣ।
ਟੰਗੀ ਡਰ ਗਿਆ।
आ जाओ।
ਹੋ ਜਾਂਦਾ।
चलो चलो।
ਪਾੜ ਨਾ ਦਿਓ।
गाइस, इसमें दो जने मिसिंग है, एक मैं और एक मेरा ब्रदर। ये हमको नहीं लेके आ रहे, इन्होंने हमें
ਕਰ ਸਪਨਾ ਵਿੱਚ।
ਲਾਈਕ ਸ਼ੇਅਰ ਮੁਝੇ ਕਰਿਓ।
लाइक शेयर मेरे पापा को कीजिए।
Like, share, comment.
Like, share, comment and subscribe.
like ਕਰਿਓ।
सब्सक्राइब करो।
ਹਿਲਾਉਂਦੇ ਕਿਉਂ ਜੇ?
ਬਸ ਕਰਾਂ।
बस आप अपना अंगूठा नीचे कर लीजिए।
ਚੱਲ।
रील बनानी है, वीडियो स्टार्ट।
ਚੱਲ ਛੱਡ ਆਪਣਾ।
ਚਲ ਗਿਆ।
ਪਰੇ ਪਰੇ।
ਚਲ ਗਿਆ, ਚਲ ਗਿਆ, ਚਲ ਗਿਆ।
किधर चल गया?
ਆ ਜੇ ਉਹ ਲਾਲ ਹੋਏਗਾ ਫੇਰ ਇਹ ਜਾਣੇ ਕੋ ਹੁਣ ਚਲੇਗਾ।
ਚਲ ਗਿਆ, ਚਲ ਗਿਆ, ਚਲ ਗਿਆ।
ਨਹੀਂ, ਫਿਰ ਵਾਪਸ ਆਏਗਾ।
ਉਹ ਇੱਥੇ ਸੱਟ ਚੱਲਿਆ ਮੈਨੂੰ ਲੱਗਦਾ।
ਮਾਣੀ, ਤੂੰ ਮੂੰਹ ਨਾ ਗਾੜੀ ਕਰੀ। ਚੱਲ ਚੱਲ ਚੱਲ।
ਇੱਧਰ ਕਰਕੇ, ਇੱਥੋਂ ਕਰਕੇ ਕਰਨਾ।
ਲੱਗ ਗਿਆ ਸਪਨਾ।
ਇੱਧਰ ਉਹ ਲੈ ਹਵਾ ਨਹੀਂ ਪੈਣ ਦੀ ਇਹਨੂੰ।
ਚੱਲ ਗਿਆ, ਚੱਲ ਗਿਆ।
ਨਹੀਂ ਨਹੀਂ, ਵਾਪਸ ਆਏਗਾ, ਵਾਪਸ ਆਏਗਾ, ਵਾਪਸ ਆਏਗਾ।
ਕਹਿੰਦੀ ਸੀ।
ਲੱਗ ਗਿਆ।
ਇੱਧਰ ਕਰਕੇ ਕਰਨਾ, ਹਵਾ ਇਹ ਹਵਾ ਨਹੀਂ ਹੁੰਦੀ।
ਜਾਊਗਾ।
ਆਏਗਾ ਵਾਪਸ, ਆ ਜਾ, ਆ ਜਾ, ਆ ਜਾ, ਆ ਜਾ। ਇੱਧਰ ਕਰ, ਹਵਾ ਨਹੀਂ ਆਉਂਦੀ ਉੱਧਰ।
ਨਹੀਂ ਸੜਿਆ।
ਚੱਲ।
ਤੇ ਕਰ ਤੇ।
ਹੁਣ ਆ ਵੇਖੀ, ਹੁਣ ਚੜੇਗਾ।
ਲੈ, ਉਦੋਂ ਸਾੜ ਹੀ ਦਿੱਤਾ ਮੈਨੂੰ।
ਹੁਣ ਚਾੜ ਦੇ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ। ਫੂਕ ਮਾਰੋ ਥੱਲਿਓ।
फूक फूक फूक।
ਇਹ ਤਾਂ ਫੜ ਕੇ ਰੱਖ ਬੰਨੇ ਆਪੇ ਯਾਰ ਜਣਾ ਜਦੋਂ ਲਾਲ ਹੋਇਆ।
ਛੱਡਦਾ।
ਲਾਲਾ ਇਹ ਤਾਂ ਤੈਨੂੰ ਮੈਂ ਬਸ ਲਿਆ ਯਾਰ।
ਚੱਲੇ ਚੱਲੇ।
ਲਾ ਦਾ ਭਸਮ ਹੋ ਜਾਣਾ।
ਚੜ ਗਿਆ।
ਚੜ ਗਿਆ ਹੁਣ।
ਆਪਾਂ ਆਉਨੇ।
हाँ।
ਆਏਗਾ ਵਾਪਸ, ਆ ਜਾਏਗਾ, ਆ ਜਾਏਗਾ, ਆ ਜਾਏਗਾ।
ਚੜ ਗਿਆ ਨਾ।
ਸੇਵ ਕਰ ਆਪਣਾ, ਦੁਬਾਰਾ ਬਣਾ। ਆਹੋ, ਡੰਡਾ ਲਿਆ, ਡੰਡਾ, ਡੰਡਾ ਡੁੰਡਾ ਕੋਈ ਭਲਾ। ਸੋ ਮਿੱਤਰੋ, ਰੁਕ ਜਾ, ਰੁਕ ਜਾ, ਹਲੇ ਨਾ ਕਰੀ। ਸੋ ਮਿੱਤਰੋ, ਇਹ ਆ ਪਟਾਸ ਤੇ ਆਪਣੀ ਮੰਮੀ ਡੈਡੀ ਚਲਾਉਣ ਲੱਗੇ ਨੇ। ਤੇ ਮੰਮੀ, ਮੰਮੀ ਜੀ, ਇੱਧਰ ਖਲੋ ਜਾਓ ਤੁਸੀਂ, ਕਿਉਂਕਿ ਧਮਾਕਾ ਜ਼ਿਆਦਾ ਹੋਣਾ ਜੀ।
ਅੱਛਾ।
ਦੇਖਣਾ ਕੋਈ ਥੱਲੇ।
ਜ਼ੋਰ ਦੀ ਮਾਰਨਾ ਡੈਡੀ।
ਉਹ ਇੱਧਰ ਕਰਕੇ ਉੱਤੇ ਸਾਹਮਣੇ ਹੋ।
ਡੈਡੀ ਜੀ, ਇੱਧਰ ਨੂੰ, ਇੱਧਰ ਨੂੰ ਆ ਜਾਓ। ਚੱਲ ਜ਼ੋਰ ਦੀ।
ਹੋਰ।
ਕੰਨ ਤੇ ਕਿੱਦਾਂ ਵੱਜਾ ਵਾ? ਮਾਰਾਂ ਦਿਆ।
ਸੱਚੀ ਤਾਂ ਨੀ ਵੱਜ ਗਿਆ ਬਾਬਾ?
ਆ ਲਾ ਦੇ ਜ਼ੋਰ ਦੀ। ਓਏ ਹੋਏ ਹੋਏ, ਕੀ ਬਾਤ ਹੈ! ਪਟਾਸ ਤੇ ਪਟਾਕੇ ਮੁੱਕ ਚੁੱਕੇ ਨੇ, ਫੈਮਿਲੀ ਬੈਠੀ ਹੈ ਆਪਣਾ ਇੱਥੇ। ਤੇ ਰਿਵਿਊ ਦੇਣਾ ਚਾਹੋਗੇ ਕੋਈ?
ਬਹੁਤ ਵਧੀਆ, 1 2 1।
ਵਿਸ਼ਵਕਰਮਾ ਡੇ ਤੇ ਕਿੰਨਾ ਮਜ਼ਾ ਆਇਆ? ਦੀਵਾਲੀ ਤੇ ਜ਼ਿਆਦਾ ਮਜ਼ਾ ਆਇਆ ਕਿ ਵਿਸ਼ਵਕਰਮਾ ਡੇ ਵਾਲੇ ਦਿਨ?
ਵਿਸ਼ਵਕਰਮਾ ਤੇ ਵੀ, ਦੀਵਾਲੀ ਤੇ ਵੀ।
ਠੀਕ ਹੈ ਜੀ। ਤੁਹਾਡਾ ਰਿਵਿਊ ਹੈ?
हाँ जी।
ਮਜ਼ਾ ਆਇਆ ਵਾ?
बहुत मजा आया।
ਤੇ ਤੁਹਾਡਾ ਰਿਵਿਊ?
ਹਾਂਜੀ।
ਤੁਹਾਡਾ?
ਹਾਂਜੀ, ਠੀਕ ਹੈ ਜੀ।
ਸੋ ਮੇਰਾ ਕਹਿਣਾ ਕਿ ਇਸ ਵਲੌਗ ਨੂੰ ਇੱਥੇ ਐਂਡ ਕਰਦੇ ਹਾਂ ਤੇ ਜੇ ਵੀਡੀਓ ਵਧੀਆ ਲੱਗੀ ਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਭੰਗੜਾ ਪਾਉਣ ਲੱਗੇ ਜੀ।
ਥੋੜਾ ਭੰਗੜਾ ਪਾ ਲਓ ਮਾੜਾ ਜਿਹਾ।
ਚਲੋ।